ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਕਵਿਤਾ ਨਿੱਕੇ ਨਿੱਕੇ ਹੱਥ ਅਸਾਡੇ। ਚਲੋ ਸ਼ੁਰੂ ਕਰੀਏ। ਨਿੱਕੇ ਨਿੱਕੇ ਹੱਥ ਸਾਡੇ ਭਾਰੇ ਭਾਰੇ ਬਸਤੇ ਹਨ। ਨਿੱਕੇ ਨਿੱਕੇ ਪੈਰਾਂ ਦੇ ਲਈ ਲੰਮੇ ਲੰਮੇ ਰਸਤੇ ਹਨ। ਲੰਮੇ ਰਸਤੇ ਰਾਤ ਹਨੇਰੀ ਦੀਵਿਆਂ ਵਾਂਗੂ ਜਗਣਾ ਹੈ। ਹੱਸਦੇ ਗਾਉਂਦੇ ਖੁਸ਼ੀ ਮਨਾਉਂਦੇ ਦੂਰ ਹਨੇਰਾ ਕਰਨਾ ਹੈ। ਨੱਚਦੇ ਟੱਪਦੇ ਖੁਸ਼ੀ ਮਨਾਉਂਦੇ ਰਲ ਕੇ ਸਾਥ ਨਿਭਾਉਣਾ ਹੈ। ਸਿੱਖਦੇ ਸਿੱਖਦੇ ਪੜ੍ਹਦੇ ਲਿਖਦੇ ਰਸਤਾ ਨਵਾਂ ਬਣਾਉਣਾ ਹੈ। ਮਿੱਠੀ ਬੋਲੀ ਦਾ ਜਾਦੂ ਜਦ ਦੁਨੀਆ ਉੱਪਰ ਚੱਲੇਗਾ, ਅਮਨ ਪ੍ਰੇਮ ਦਾ ਚਾਨਣ ਜਾ ਕੇ ਸਭ ਦੇ ਬੂਹੇ ਮੱਲੇਗਾ। ਘਰ ਘਰ ਖੁਸ਼ੀਆਂ ਵੰਡਾਂਗੇ ਤੇ ਖੁਸ਼ਹਾਲੀ ਲੈ ਆਵਾਂਗੇ। ਗੀਤ ਅਮਨ ਤੇ ਦੇਸ਼ ਪ੍ਰੇਮ ਦਾ ਸਾਂਝੇ ਸੁਰ ਵਿੱਚ ਗਾਵਾਂਗੇ। ਧੰਨਵਾਦ।